ਹਾਂ ਬਾਈ ਜੀ, ਫੋਨ ਨੰਬਰ ਕੀ ਆ ਤੁਹਾਡਾ?
98774 ਜੀ।
98774।
34265।
34265। ਦੋਸਤੋ, ਤੁਹਾਨੂੰ ਟਰੈਕਟਰ ਦਿਖਾਉਂਦੇ ਆ 855। ਕਿੰਨੇ ਮਾਡਲ ਹੈ?
2013 ਮਾਡਲ ਆ ਜੀ।
2013 ਮਾਡਲ।
ਕਿਰਲੋਸਕਰ ਇੰਜਨ।
ਕਿੰਨੇ ਦਾ?
4,95,000 ਰੁਪਏ ਡਿਮਾਂਡ ਆ ਜੀ।
4,95,000 ਡਿਮਾਂਡ ਹੈ ਬਾਈ।
ਓਰੀਜਨਲ ਟਰੈਕਟਰ ਆ ਜੀ, ਕਿਤੋਂ ਨਟ ਨਹੀਂ ਟਰੈਕਟਰ ਦਾ ਖੁੱਲਿਆ।
ਦੇਖ ਸਕਦੇ ਹੋ, ਨੰਬਰ ਬਾਈ ਦਾ ਦੇਤਾ ਸ਼ੁਰੂ ਚ, ਕਰ ਲਓ ਗੱਲਬਾਤ। ਆਹਾ ਬਾਈ ਸੋਨਾਲੀਕਾ।
ਇਹ 2012 ਮਾਡਲ ਜੀ।
2012 ਮਾਡਲ। ਇਹ
ਇਹਦਾ ਰੇਟ ਹੈਗੇ 3,95,000 ਜੀ।
ਕਿੰਨੇ ਦਾ ਦੇ ਦੋਗੇ?
ਇਹ ਦੇ ਦਾਂਗੇ 3,75,000 ਦਾ ਜੀ।
375 ਦਾ ਕਹਿੰਦਾ ਬਾਈ। ਤੇ ਆਹ ਆ ਗਿਆ ਜੀ 963।
ਹਾਂਜੀ।
855 ਵਾਲਿਆਂ ਦਾ।
963 ਜੀ।
ਨੁੱਕਰਾ ਘੋੜਾ ਕਹਿੰਦਾ ਜੀ ਬਾਈ ਜੀ। ਇਹ ਕਿੰਨੇ ਮਾਡਲ ਹੈ?
2021 ਜੀ।
2021 ਮਾਡਲ ਜੀ। ਇਹ ਕਿੰਨੇ ਦਾ ਦੇ ਦੋਗੇ?
ਇਹਦਾ 7.25 ਲੱਖ ਰੇਟ ਆ ਜੀ।
7.25 ਲੱਖ ਰੇਟ ਹੈ।
7,35,000 ਜੀ।
ਹਾਂ।
ਚੱਲ 7.25 ਲਾ ਲਓ।
7.25 ਦਾ ਕਹਿੰਦੇ ਨੇ ਬਾਈ। ਆਹਾ ਜੀ।
ਇਹ 19 ਮਾਡਲ ਆ ਜੀ।
ਇਹ 19 ਮਾਡਲ।
3 ਸਪੀਡ ਆ ਜੀ।
ਬਿਲਕੁਲ ਜੀ, 6,35,000 ਕੀਮਤ ਰੱਖੀ ਹੋਈ ਹੈ ਬਾਈ ਦੀ। ਚਾਰ ਟਰੈਕਟਰ ਖੜੇ ਨੇ, ਕੰਡੀਸ਼ਨ ਤਾਂ ਵਧੀਆ ਲੱਗਦੀ ਹੈ। ਬਾਕੀ 2015 ਮਾਡਲ। ਇਹ ਕਿੰਨੇ ਮਾਡਲ ਹੈ ਬਾਈ? 2020 ਬਾਈ ਜੀ। ਦੇਖ ਸਕਦੇ ਹੋ, ਬਿਲਕੁਲ ਨਵਾਂ ਨਕੋਰ 855। ਬਾਈ ਦਾ ਨੰਬਰ ਵੀ ਦਿੰਨੇ ਆ, ਗੱਲਬਾਤ ਵੀ ਕਰ ਲਿਓ। ਟਾਇਰ ਟੂਰ ਸਾਰਾ ਕੁਝ ਓਕੇ ਲੱਗਦਾ ਆਪਾਂ ਨੂੰ ਤਾਂ ਬਿਲਕੁਲ। ਆਹ ਖੜਾ ਜੀ, ਦੇਖ ਸਕਦੇ ਹੋ। ਇਹ ਕਿੰਨਾ ਬਾਈ? ਇਹ 21 ਆ। ਦੇਖੋ, ਆਹ 20, ਆਹ 21, ਉਹ 15, 15, 20, 21, ਤਿੰਨੇ ਖੜੇ ਨੇ ਲਾਈਨ 'ਚ। ਬਾਈ ਨਾਲ ਗੱਲਬਾਤ ਕਰਦੇ ਆ। ਹਾਂ ਬਾਈ, ਨੰਬਰ?
70152।
ਹਾਂ।
57488।
57488।
ਹਾਂਜੀ, 7 ਲੱਖ ਰੁਪਇਆ, 7.25 ਲੱਖ ਦਾ ਦੇਣਾ ਆਪਾਂ।
7.25 ਲੱਖ ਦਾ ਦੇਣਾ ਬਾਈ ਕਹਿੰਦਾ। ਆਹਾ।
ਆ 20 ਮਾਡਲ ਹੈ, 6.45 ਮੁੱਲ ਹੈ।
20 ਮਾਡਲ ਦਾ
6,20,000 ਦਾ ਦੇਣਾ ਆਪਾਂ।
6,20,000 ਦਾ ਕਹਿੰਦਾ ਬਾਈ। ਦੇਖ ਸਕਦੇ ਹੋ, ਆ 21 ਮਾਡਲ। ਦੇਖ ਸਕਦੇ ਹੋ ਦੋਸਤੋ, ਟਰੈਕਟਰਾਂ ਦੀ ਸਭ ਤੋਂ ਵੱਡੀ ਮੰਡੀ ਇਹ ਹੈ ਜੀ। 17 ਮਾਡਲ 495 ਦਾ। ਆਹ ਹੈ ਜੀ 11 ਮਾਡਲ 395 ਦਾ। ਆਹ ਹੈ ਜੀ 2016 855, 525 ਦਾ।
ਤੇ ਆਹ ਹੈ ਜੀ 2011 330 ਦਾ।
ਦਲਾਲੀ ਐ ਵੀ ਤੁਹਾਡਾ ਨਿਬੜੇ ਦਲਾਲੀ ਤੇ ਕੱਟ ਕੇ।
5245 DI Massey. ਇਹ ਹੈ ਜੀ 2008 245 ਦਾ। ਸਕਦੇ ਹੋ, ਇਹ ਤੇ ਵੀ ਨਹੀਂ ਲਿਖਿਆ ਹੋਇਆ ਕੁਛ। ਆਹ ਲਿਖਿਆ ਹੋਇਆ 370 ਦਾ 2008 ਮਾਡਲ, 3630 ਹਾਲੈਂਡ, 5245 ਮੈਸੀ 2007 ਮਾਡਲ 260 ਦਾ। ਬਾਕੀ ਰੇਟ ਦਾ ਤੁਹਾਨੂੰ ਪਤਾ 10-20 ਹਜ਼ਾਰ ਇੱਧਰ ਉੱਧਰ ਹੋ ਜਾਂਦਾ ਮੌਕੇ ਤੇ। ਆਹ ਹੈ ਜੀ 2013 ਮਾਡਲ 4,10,000। ਪੰਜਾਬ ਦੀ ਜੇ ਕਹਿ ਦਈਏ ਵੀ ਸਭ ਤੋਂ ਵੱਡੀ, ਮੈਂ ਕਹਿੰਦਾ ਵੀ ਟਰੈਕਟਰ ਮੰਡੀ ਹੋ ਸਕਦੀ ਹੈ ਇੰਡੀਆ ਦੀ ਵਧੀਆ ਟਰੈਕਟਰਾਂ ਦੀ। ਇਹ ਹੈ ਜੀ 2023 ਮਾਡਲ 735, 2023 ਮਾਡਲ 735 ਦਾ ਜੀ 60 ਫਾਰਮ ਟਰੈਕ। ਦੇਖ ਸਕਦੇ ਹੋ ਤਸਵੀਰਾਂ। ਫੋਨ ਨੰਬਰ ਕਿੰਨਾ ਹੈ ਜੀ?
98765
98765
78067।
78067। ਦੇਖ ਸਕਦੇ ਹੋ ਜੀ, ਗੱਲਬਾਤ ਕਰ ਸਕਦੇ ਹੋ ਫੋਨ ਤੇ। ਫਾਰਮ ਟਰੈਕ 60 ਬਾਰੇ ਨਵਾਂ 2023 ਮਾਡਲ, ਨਵਾਂ ਨਕੋਰ ਬਿਲਕੁਲ ਟਰੈਕਟਰ। ਨੰਬਰ ਪੰਜਾਬ ਨੰਬਰ ਹੈ ਜੀ, ਮੁਕਤਸਰ ਸਾਹਿਬ ਦਾ ਹੈ ਨੰਬਰ ਹੈ।
ਮੁਕਤਸਰ ਦਾ ਜੀ।
ਤੇ ਇੱਧਰ ਜੀ ਦੇਖ ਸਕਦੇ ਹੋ ਜੀ ਤਸਵੀਰਾਂ, 2022 ਮਾਡਲ 7,20,000।
95309 54000।
95309 54,000। ਇਹ ਕਿੱਥੋਂ ਆ ਜੀ ਟਰੈਕਟਰ?
ਬਠਿੰਡਾ ਨੰਬਰ।
ਬਠਿੰਡਾ ਨਾਲ ਟਰੈਕਟਰ ਦੋਏ, ਇਹ 22 ਮਾਡਲ ਹੈ, ਉਹ 23 ਮਾਡਲ ਹੈ। ਆ ਜੀ 9 ਹੈ 290 ਨੂੰ। ਆਹ ਟਰੈਕਟਰ ਹੈ ਜੀ 2008 ਮਾਡਲ 515 ਦਾ। ਆਹ ਵੀ ਕੋਈ ਪੁਰਾਣਾ ਸਿਸਟਮ ਹੈ ਕੋਈ, ਇਹ ਵੀ ਦੇਖਦੇ ਆ ਕਿਹੜਾ ਟਰੈਕਟਰ ਹੈ, ਜੇ ਕੋਈ ਦੱਸ ਸਕਦਾ। ਲਾਈਟਾਂ MHMT 3522, ਠੀਕ ਹੈ ਜੀ। ਪਹਿਲਾਂ 2511 ਤੀ, 3522 ਆਇਆ ਸੀ, ਠੀਕ ਹੈ ਜੀ। ਵਿੱਚ ਦੀ ਇਹ ਵੀ ਚੱਲਿਆ ਸੀ ਕਾਫੀ। 3522 HMT।
ਸੋਨਾਲੀਕਾ ਜੀ 2007, 1.25 ਦਾ, 1.25 ਲੱਖ ਦਾ, 2007 ਮਾਡਲ, 1.25 ਲੱਖ ਦਾ ਟਰੈਕਟਰ ਖੜਾ ਹੈ। ਇੱਕ ਸਕਾਊਟ ਆ ਖੜਾ ਜੀ, ਇੱਕ ਉਧਰ ਖੜਾ ਪਰਲੀ, ਹਰਿਆਣਾ ਨੰਬਰ ਹੈ। ਇਹ 2000, 1,15,000 ਦਾ ਸਕਾਊਟ। ਆਪਾਂ ਨੂੰ ਪਤਾ ਬਾਜ ਵੀ ਇਹਦੀ ਵੱਖਰੀ ਸੀ ਜਦੋਂ ਚੱਲਦਾ ਸੀਗਾ। ਤੇ ਆਹ ਵੀ ਮੰਡੀ 'ਚ ਆਏ ਨੇ ਜੀ, ਟਰੈਕਟਰ ਮੰਡੀ ਦੇ ਵਿੱਚ ਇਹ ਵੀ ਸ਼ਾਇਦ ਬਕਿਆਊ ਆਏ ਨੇ। ਆਹ ਦੇਖ ਸਕਦੇ ਹੋ ਤਸਵੀਰਾਂ। ਇਹ ਹੈ ਜੀ 38,000 ਦੇ। ਇਹ ਕਿਹਦੇ ਨੇ ਜੀ? ਠੀਕ ਹੈ ਜੀ, 38,000 ਦੇ ਨੇ ਜੀ। ਨੰਬਰ ਸ਼ਾਇਦ ਨੰਬਰ ਤਾਂ ਨਹੀਂ ਉੱਤੇ ਲਿਖਿਆ ਹੋਇਆ। 38,000 ਰੁਪਈਏ ਦੇ ਮੰਡੀ ਦੇ ਵਿੱਚ ਤਲਵੰਡੀ ਸਾਬੋ ਆਏ ਬੁੱਧਵਾਰ ਨੂੰ ਮੰਡੀ ਲੱਗਦੀ ਹੈ। ਮੈਸੀ ਖੜਾ ਜੀ 241 DI 2001 model, 220 standard ਜੀ, ਬਿਲਕੁਲ ਸਟੈਂਡਰਡ ਜੀ। ਕਿੰਨੇ ਮਾਡਲ ਹੈ ਜੀ ਇਹ? 2021 ਮਾਡਲ, 475 ਦਾ ਜੀ। 475 ਦੀ ਕੀਮਤ ਰੱਖੀ ਹੋਈ ਹੈ ਜੀ, 2021 ਮਾਡਲ ਸਟੈਂਡਰਡ। ਫੋਨ ਨੰਬਰ ਹੈ ਬਾਈ? ਹਾਂ। ਅੱਛਾ, ਬਿਲਕੁਲ ਜੀ। ਤੇ ਆਹ ਖੜਾ ਜੀ ਜੌਂਡੀਅਰ, ਆਇਸ਼ਰ ਖੜੇ ਨੇ, ਆਇਸ਼ਰ ਖੜੇ ਨੇ ਜੀ, ਦੇਖ ਸਕਦੇ ਹੋ। ਤੇ ਆਹ ਫਾਰਮ ਟਰੈਕ ਖੜਾ ਜੀ 60, 2012 ਮਾਡਲ, 435 ਦਾ। 5330 ਖੜਾ ਜੀ, 8 ਮਾਡਲ, 545 ਦਾ।
ਤੂੰ ਸੌਦਾ ਕਰ ਲਾ, ਟਰੈਕਟਰ ਖੜੇ ਨੇ ਚਾਰ, ਟਰੈਕਟਰ ਖੜੇ ਨੇ ਚਾਰ, ਜੇ ਉਹ ਰੰਗ ਹੋਇਆ ਤਾਂ ਸਾਨੂੰ ਦੇ ਦੇ।
ਦੇਖ ਸਕਦੇ ਹੋ ਜੀ ਤਸਵੀਰਾਂ।
ਜੇ ਉਹ ਰੰਗ ਹੋਇਆ ਇਹਨਾਂ ਨਾਲ ਸਾਡੇ ਨਾਲ ਕਰਾ ਦੇ।
ਸਾਡੇ ਦਾ ਆਪਣੇ ਦਾ ਗੱਲ ਮੇਰੇ ਤਾਂ ਨਾਲ ਤਾਂ ਹੈ ਹੀ ਨਹੀਂ। ਸਾਡੇ ਨਾਲ ਪਹਿਲਾਂ ਤੋਂ ਮੇਰੇ ਨਾਲ ਅੱਜ ਆਪਾਂ ਇਕੱਠੇ ਹੋਏ ਆ। ਨਹੀਂ ਤਾਂ ਮੰਡੀ ਅੱਜ
ਪ੍ਰੀਤ ਜੀ।
ਫਿਰ ਜਦੋਂ ਟਰੈਕਟਰ 26 ਤੈਨੂੰ ਕਹਤਾ ਟਰੈਕਟਰ ਲੈ ਜੇ ਅੰਕ।
ਦੇਖ ਸਕਦੇ ਹੋ। ਆਪਣਾ ਬਾਈ ਜੀ?
ਨਹੀਂ ਭਈਆ।
2021 ਮਾਡਲ, 415 ਜੀ ਇਹ। ਦੇਖ ਆਪਣੇ ਜੀ। ਅੱਛਾ, ਦੇਖ ਸਕਦੇ ਹੋ। ਚਲੋ ਜਿਹੜਾ ਮੌਕੇ ਤੇ ਹੁੰਦਾ ਦੇਖ ਬਾਈ ਜੀ, ਨੰਬਰ ਦੱਸਣ ਦੀ ਕੋਸ਼ਿਸ਼ ਕਰਦੇ ਆ, ਨਹੀਂ ਤਲਵੰਡੀ ਸਾਬੋ ਆਏ ਬੁੱਧਵਾਰ ਨੂੰ ਆ ਸਕਦੇ ਹੋ। ਆਹ ਦੇਖੋ ਜੀ, ਬਹੁਤ ਸੋਹਣੇ ਟਰੈਕਟਰ ਕਹਿ ਦਈਏ ਵੀ ਖੜੇ ਨੇ, ਨਿਊ ਹਾਲੈਂਡ। ਇਹ ਹੈ ਜੀ 10 ਮਾਡਲ, 435 ਦਾ। ਬਾਕੀ ਰੇਟ ਤਾਂ ਮੌਕੇ ਤੇ ਹੋ ਜਾਂਦੇ ਨੇ।
ਬਹੁਤ ਵੱਡੀ ਟਰੈਕਟਰ ਮੰਡੀ ਹੈ ਇਹ ਪੰਜਾਬ ਦੀ। 2013 ਮਾਡਲ 290 ਦਾ, ਦੇਖ ਸਕਦੇ ਹੋ ਜੀ। ਇੱਧਰ ਆ ਜਾਓ ਜੀ। ਮੈਂ ਕਹਿੰਦਾ ਜੀ ਜਿੱਧਰ ਵੀ ਤੁਸੀਂ ਜਾਂਦੇ ਹੋ ਲਗਭਗ 10-15 ਏਕੜ ਦੇ ਵਿੱਚ ਟਰੈਕਟਰ ਹੀ ਟਰੈਕਟਰ ਮਿਲਣਗੇ। ਆਹ ਦੇਖ ਲਓ ਜੀ, ਇੱਧਰ ਨਿਗਾਹ ਮਾਰ ਲਓ। ਤੁਹਾਨੂੰ ਹੁਣ ਪੂਰੇ ਪਹਿਲਾਂ ਟਰੈਕਟਰ ਹੀ ਦਿਖਾ ਦਈਏ ਵੀ ਕਿਵੇਂ ਇੱਥੇ ਤੁਸੀਂ ਆਨੰਦ ਲੈ ਸਕਦੇ ਹੋ ਆ ਕੇ ਟਰੈਕਟਰਾਂ ਦਾ। ਵੈਸੇ ਵੀ ਇੱਕ ਟੂਰਿਸਟ ਵੀ ਇੱਕ ਹੱਬ ਵੀ ਇਹੋ ਜਿਹੇ ਕਹਿ ਦਈਏ, ਕਿਉਂਕਿ ਨਾਲ ਜਿਵੇਂ ਬੁੱਧਵਾਰ ਦਾ ਦਿਨ ਹੈ ਇੱਥੇ ਨਾਲ ਦਮਦਮਾ ਸਾਹਿਬ ਆਓ, ਤਲਵੰਡੀ ਸਾਬੋ ਮੱਥਾ ਟੇਕ ਜੋ, ਨਾਲੇ ਟਰੈਕਟਰਾਂ ਦਾ ਘੁੰਮ ਫਿਰ ਕੇ ਜਿਹੜਾ ਸਰਦੀਆਂ ਦੇ ਵਿੱਚ ਨਜ਼ਾਰਾ ਆਉਂਦਾ ਫਿਰਨ ਦਾ, ਦੇਖਣ ਦਾ। ਜੇ ਨਹੀਂ ਵੀ ਲੈਣਾ ਤਾਂ ਵੀ ਤੁਸੀਂ ਆ ਕੇ ਇੱਥੇ ਤਰ੍ਹਾਂ ਤਰ੍ਹਾਂ ਦੇ ਟਰੈਕਟਰਾਂ ਦੇ ਰੇਟਾਂ ਦਾ ਆਨੰਦ ਹੋਰ ਬਹੁਤ ਵਧੀਆ, ਯਾਨੀ ਕਿ ਵੀ ਆ ਸਕਦੇ ਹੋ। ਇੱਕ ਇਹ ਵੀ ਦੇਖ ਕੇ ਬਹੁਤ ਵਧੀਆ ਲੱਗਦਾ ਜਦੋਂ ਸੌਦੇ ਹੁੰਦੇ ਨੇ, ਸੌਦਾ ਹੁੰਦਾ ਦੇਖੋਗੇ ਤਾਂ ਬਹੁਤ ਵਧੀਆ ਲੱਗਦਾ। ਬਾਕੀ ਟਰੈਕਟਰਾਂ ਦੇ ਰੇਟਾਂ ਬਾਰੇ ਹੋਰ ਹਰੇਕ ਬੁੱਧਵਾਰ ਨੂੰ। ਤੇ ਇੱਧਰ ਬਾਈ 855 ਤਾਂ 855 ਹੀ ਬੁੱਕਦਾ ਹੈ। 855 ਦੀ ਜਿਹੜੀ ਗੱਲ ਹੈ, 855 ਨੇ ਸਾਰਿਆਂ ਨੂੰ ਜੇ ਕਹਿ ਦਈਏ ਵੀ ਕੋਈ ਟੱਕਰ ਹਜੇ ਦੇ ਨਹੀਂ ਸਕਿਆ। ਇੱਕ ਸ਼ੋਅ ਤਾਂ ਇਹਨਾਂ ਨੇ ਨਵਿਆਂ ਦੀ ਜ਼ਰੂਰ ਬਦਲਤੀ, ਪਰ ਕਿੰਨੇ ਮਾਡਲ ਹੈ ਬਾਈ ਇਹ? 23 ਮਾਡਲ। ਕੀ ਪ੍ਰਾਈਜ਼ ਇਹਦਾ?
ਡਿਮਾਂਡ ਲਿਖੀ ਹੋਈ ਆ ਬਈ ਮੂਹਰੇ।
ਹਾਂ, ਲਿਖੀ ਹੋਊ ਨਾ।
785।
785, ਬਿਲਕੁਲ ਜੀ। 2023 ਮਾਡਲ 785 ਆਇਆ ਮੰਡੀ ਦੇ ਵਿੱਚ, ਰੇਟ 785 ਹੈ। ਆਪਣਾ ਫੋਨ ਨੰਬਰ?
99887 45430।
ਆ ਬਾਈ ਫੋਨ ਤੇ ਅਗਰ ਸੰਪਰਕ ਕਰ ਸਕਦੇ ਹੋ। ਕਿਹੜੀ ਜਗ੍ਹਾ ਆਪਣੀ?
ਚੱਕ ਰੁਲਦੂ ਸਿੰਘ ਵਾਲਾ।
ਚੱਕ ਰੁਲਦੂ ਸਿੰਘ ਵਾਲਾ। ਤੇ ਇਹ ਪੰਜਾਬ ਨੰਬਰ ਹੈ?
ਹਾਂ, ਬਠਿੰਡਾ ਨੰਬਰ।
ਪੰਜਾਬ ਨੰਬਰ ਹੈ। ਬਠਿੰਡਾ ਨੰਬਰ ਹੈ।